ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਮਸਜਿਦ ਚੰਡੀਗੜ੍ਹ ਰੋਡ ਤੋਂ, ਜੈਨ ਸਕੂਲ ਦੇ ਸਾਹਮਣੇ।
ਅੱਛਾ, ਕਿੰਨਾ ਸਮਾਂ ਹੋ ਗਿਆ ਆਉਂਦੇ ਨੂੰ Chaupera sahib ਤੇ?
ਅੱਜ ਪੰਜਵਾਂ ਸੀਗਾ ਸਾਡਾ ਵੈਸੇ।
ਅੱਛਾ।
ਹਾਂਜੀ।
ਸੁੱਕੇ ਸੀ ਪੰਜ?
ਹਾਂਜੀ, ਸੁੱਕੇ ਹੋਏ ਸੀ, ਬਟ ਪਹਿਲਾਂ ਕਦੀ ਕਦੀ ਆਉਂਦੇ ਸੀ, ਪਰ ਚੁਪਹਿਰੇ ਤੇ ਅਸੀਂ ਪੰਜ ਵਾਰੀ ਆਏ ਹਾਂ।
ਅੱਛਾ, ਅ, ਕਿਹੜੀ ਮੁਰਾਦ ਮੰਗੀ ਸੀ ਬਾਬਾ ਜੀ ਤੋਂ?
ਬੇਟਾ ਹੈ ਸਾਡਾ, ਉਹ ਥੋੜਾ ਨੋਟੀ ਹੈ, ਬਸ ਉਹਦੇ ਕਰਕੇ।
ਅੱਛਾ, ਤੇ ਬਾਬਾ ਜੀ ਨੇ ਸੁਣੀ ਪਰ ਫਰਿਆਦ?
ਹਾਂਜੀ ਮੈਮ।
ਫਰਕ ਪਿਆ ਪਹਿਲੇ?
ਹਾਂਜੀ ਮੈਮ।
ਅ, ਤੇ ਕਿੰਨਾ ਕੁ ਅ, ਅ, ਅੰਦਰ ਜੀ ਸ਼ਰਧਾ ਭਾਵ ਹੈ, ਕਿੰਨਾ ਕੁ ਭਰੋਸਾ ਹੈ ਬਾਬਾ ਜੀ?
ਬਹੁਤ ਜ਼ਿਆਦਾ ਮੈਮ। ਸਾਡੇ ਪੇਕੇ ਪਰਿਵਾਰ ਵੀ ਸ਼ੁਰੂ ਤੋਂ ਬਾਬਾ ਦੀਪ ਸਿੰਘ ਜੀ ਨੂੰ ਹੀ ਮੰਨਦੇ ਨੇ, ਤੇ ਥੋੜਾ ਇੱਧਰ ਥੋੜਾ ਨਹੀਂ ਸੀ ਅਜੇ, ਫਿਰ ਹੋਣਾ ਹੈ।
ਅੱਛਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੰਗਰ ਪ੍ਰਸ਼ਾਦੇ ਬਣਾ ਕੇ ਲੈਂਦੇ ਹੋ ਚਾਵਲ ਦੇ, ਕਿ- ਕਿਵੇਂ ਵੇਖਦੇ ਹੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੰਨੀ ਸੰਗਤਾਂ ਦਾ ਅਥਾਹ ਪ੍ਰੇਮ ਹੈ?
ਇਹ ਬਾਬਾ ਜੀ ਦਿੰਦੇ, ਸਭ ਬਾਬਾ ਜੀ ਦੇ ਭੰਡਾਰੇ ਨੇ ਜੀ, ਉਹਨਾਂ ਦਿੱਤਾ ਹੋਇਆ। ਅਸੀਂ ਕਿਹੜਾ ਘਰੋਂ ਲਿਆਉਂਦੇ ਆ ਜੀ? ਸਭ ਬਾਬਾ ਜੀ ਦਾਤਾਂ ਦਿੱਤੀਆਂ ਹੋਈਆਂ ਨੇ ਤੇ ਸੇਵਾ ਸੰਗਤਾਂ ਹੀ ਸਕਦੀਆਂ। ਬਾਬਾ ਜੀ ਆਪ ਹੀ ਬਣਾਉਂਦੇ ਆ, ਸਾਰਾ ਕੁਝ ਕਰਦੇ ਆ ਜੀ।
ਅ, ਹਰ ਵਾਰੀ ਆਉਂਦੇ ਹੋ ਹੁਣ?
ਹਾਂਜੀ, ਹਰ ਵੇਲੇ।
ਅੰਦਰੋਂ ਅੰਦਰੋਂ ਤਾਂਘ ਉੱਠਦੀ ਹੈ?
ਹਾਂਜੀ ਹਾਂਜੀ ਹਾਂਜੀ, ਤਾਂ ਉੱਠਦੀ ਹੈ, ਉੱਠਦੀ ਹੈ ਜੀ।
ਤੇ ਮ, ਅ, ਸੰਗਤਾਂ ਦਾ ਪਿਆਰ ਮਿਲਦਾ?
ਹਾਂਜੀ ਹਾਂਜੀ, ਬਹੁਤ ਸੰਗਤਾਂ ਬਹੁਤ ਪਿਆਰ ਹੈ ਜੀ। ਬਾਬਾ ਜੀ ਬੜੀ
ਕੋ- ਕੋਈ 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 ਅਜਿਹੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਬਾਬਾ ਬਾਬਾ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਨੇ, ਕੋਈ ਵੀ ਮੁਰਾਦ ਬ- ਛੱਡਦੇ ਨਹੀਂ। ਜੋ- ਜੋ ਵੀ ਮੰਗਦੇ ਆ ਦੇਈ ਜਾਂਦੇ ਨੇ, ਝੋਲੀਆਂ ਭਰੀ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਮਸਜਿਦ ਚੰਡੀਗੜ੍ਹ ਰੋਡ ਤੋਂ, ਜੈਨ ਸਕੂਲ ਦੇ ਸਾਹਮਣੇ।
ਅੱਛਾ, ਕਿੰਨਾ ਸਮਾਂ ਹੋ ਗਿਆ ਆਉਂਦੇ ਨੂੰ Chaupera sahib ਤੇ?
ਅੱਜ ਪੰਜਵਾਂ ਸੀਗਾ ਸਾਡਾ ਵੈਸੇ।
ਅੱਛਾ।
ਹਾਂਜੀ।
ਸੁੱਕੇ ਸੀ ਪੰਜ?
ਆਉਂਦੇ ਤਾਂ ਪਹਿਲਾਂ ਦੇ ਆ।
ਹਾਂਜੀ, ਸੁੱਕੇ ਹੋਏ ਸੀ, ਬਟ ਪਹਿਲਾਂ ਕਦੀ ਕਦੀ ਆਉਂਦੇ ਸੀ, ਪਰ ਚੁਪਹਿਰੇ ਤੇ ਅਸੀਂ ਪੰਜ ਵਾਰੀ ਆਏ ਹਾਂ।
ਅੱਛਾ, ਅ, ਕਿਹੜੀ ਮੁਰਾਦ ਮੰਗੀ ਸੀ ਬਾਬਾ ਜੀ ਤੋਂ?
ਬੇਟਾ ਹੈ ਸਾਡਾ, ਉਹ ਥੋੜਾ ਨੋਟੀ ਹੈ, ਬਸ ਉਹਦੇ ਕਰਕੇ।
ਅੱਛਾ, ਤੇ ਬਾਬਾ ਜੀ ਨੇ ਸੁਣੀ ਪਰ ਫਰਿਆਦ?
ਹਾਂਜੀ ਮੈਮ।
ਫਰਕ ਪਿਆ ਪਹਿਲੇ?
ਹਾਂਜੀ ਮੈਮ।
ਅ, ਤੇ ਕਿੰਨਾ ਕੁ ਅ, ਅ, ਅੰਦਰ ਜੀ ਸ਼ਰਧਾ ਭਾਵ ਹੈ, ਕਿੰਨਾ ਕੁ ਭਰੋਸਾ ਹੈ ਬਾਬਾ ਜੀ?
ਬਹੁਤ ਜ਼ਿਆਦਾ ਮੈਮ। ਸਾਡੇ ਪੇਕੇ ਪਰਿਵਾਰ ਵੀ ਸ਼ੁਰੂ ਤੋਂ ਬਾਬਾ ਦੀਪ ਸਿੰਘ ਜੀ ਨੂੰ ਹੀ ਮੰਨਦੇ ਨੇ, ਤੇ ਥੋੜਾ ਇੱਧਰ ਥੋੜਾ ਨਹੀਂ ਸੀ ਅਜੇ, ਫਿਰ ਹੋਣਾ ਹੈ।
ਅੱਛਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੰਗਰ ਪ੍ਰਸ਼ਾਦੇ ਬਣਾ ਕੇ ਲੈਂਦੇ ਹੋ ਚਾਵਲ ਦੇ, ਕਿ- ਕਿਵੇਂ ਵੇਖਦੇ ਹੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੰਨੀ ਸੰਗਤਾਂ ਦਾ ਅਥਾਹ ਪ੍ਰੇਮ ਹੈ?
ਇਹ ਬਾਬਾ ਜੀ ਦਿੰਦੇ, ਸਭ ਬਾਬਾ ਜੀ ਦੇ ਭੰਡਾਰੇ ਨੇ ਜੀ, ਉਹਨਾਂ ਦਿੱਤਾ ਹੋਇਆ। ਅਸੀਂ ਕਿਹੜਾ ਘਰੋਂ ਲਿਆਉਂਦੇ ਆ ਜੀ? ਸਭ ਬਾਬਾ ਜੀ ਦਾਤਾਂ ਦਿੱਤੀਆਂ ਹੋਈਆਂ ਨੇ ਤੇ ਸੇਵਾ ਸੰਗਤਾਂ ਹੀ ਸਕਦੀਆਂ। ਬਾਬਾ ਜੀ ਆਪ ਹੀ ਬਣਾਉਂਦੇ ਆ, ਸਾਰਾ ਕੁਝ ਕਰਦੇ ਆ ਜੀ।
ਅ, ਹਰ ਵਾਰੀ ਆਉਂਦੇ ਹੋ ਹੁਣ?
ਹਾਂਜੀ, ਹਰ ਵੇਲੇ।
ਅੰਦਰੋਂ ਅੰਦਰੋਂ ਤਾਂਘ ਉੱਠਦੀ ਹੈ?
ਹਾਂਜੀ ਹਾਂਜੀ ਹਾਂਜੀ, ਤਾਂ ਉੱਠਦੀ ਹੈ, ਉੱਠਦੀ ਹੈ ਜੀ।
ਤੇ ਮ, ਅ, ਸੰਗਤਾਂ ਦਾ ਪਿਆਰ ਮਿਲਦਾ?
ਹਾਂਜੀ ਹਾਂਜੀ, ਬਹੁਤ ਸੰਗਤਾਂ ਬਹੁਤ ਪਿਆਰ ਹੈ ਜੀ। ਬਾਬਾ ਜੀ ਬੜੀ
ਕੋ- ਕੋਈ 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 ਅਜਿਹੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਬਾਬਾ ਬਾਬਾ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਨੇ, ਕੋਈ ਵੀ ਮੁਰਾਦ ਬ- ਛੱਡਦੇ ਨਹੀਂ। ਜੋ- ਜੋ ਵੀ ਮੰਗਦੇ ਆ ਦੇਈ ਜਾਂਦੇ ਨੇ, ਝੋਲੀਆਂ ਭਰੀ ਜਾਂਦੇ ਨੇ।